ਇੱਥੇ ਨਿਆਂ ਹੋਏਗਾ, ਜਿਹੜਾ ਡਿਜ਼ਰਵ ਕਰਦਾ ਉਹਨੂੰ ਅਵਾਰਡ ਮਿਲੇਗਾ। ਇੱਥੇ ਉਹ ਕੰਮ ਹੈ ਨਹੀਂ ਵੀ ਫਲਾਣੇ ਦਾ ਫੋਨ ਆ ਗਿਆ ਜੀ, ਧਮਕੇ ਦਾ ਫੋਨ ਆ ਗਿਆ ਜੀ, ਇਹਨੂੰ ਅਵਾਰਡ ਦੇ ਦਿਓ, ਜੋ ਕੁਝ ਅੱਜ ਤੱਕ ਹੁੰਦਾ ਰਿਹਾ। ਮੇਰਾ ਦਿਲ ਕਰਦਾ ਮੈਨੂੰ ਅਵਾਰਡ ਮਿਲਿਆ ਤੇ ਮੈਂ ਹੋਰ ਦਸ ਫਿਲਮਾਂ ਕਰਾਂ, ਸੌ ਕਰਾਂ, ਪਰ ਕਿਤੇ ਨਾ ਕਿਤੇ ਜਾ ਕੇ ਐਦਾਂ ਮਹਿਸੂਸ ਹੁੰਦਾ ਸੀਗਾ ਕਿ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਥੱਲੇ ਆ ਕੇ ਅਵਾਰਡਸ ਮਿਲਦੇ ਆ। ਤੁਸੀਂ ਵੀ ਜਾਣਦੇ ਹੋ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਕਿਉਂਕਿ ਸਾਡੇ ਇੱਕ ਬਹੁਤ ਵੱਡਾ ਦੇਸ਼ 'ਚ ਰੌਲਾ, ਕੋਈ ਫੰਕਸ਼ਨ ਹੋਵੇ, ਕੁਛ ਹੋਵੇ ਤੇ ਉੱਤੋਂ ਫੋਨ ਬੜੇ ਆਉਂਦੇ ਆ ਤੇ ਥੱਲੇ ਵਾਲੇ ਬੜੇ ਛੇਤੀ ਆਪਣਾ ਜ਼ਮੀਰ ਛੱਡ ਜਾਂਦੇ ਆ। ਜਦ ਮੈਂ ਫਿਲਮਾਂ ਸ਼ੁਰੂ ਕੀਤੀਆਂ ਸੀ ਅੱਜ ਤੋਂ ਕੋਈ ਪੰਜਾਹ ਸਾਲ ਪਹਿਲਾਂ, ਤੇ ਮੈਨੂੰ ਇਹ ਲੱਗਦਾ ਸੀ ਵੀ ਬੰਬੇ ਜਿਹੜਾ ਬੰਦਾ ਰਹਿ ਰਿਹਾ ਉਹ ਪੰਜਾਬ ਦੀ ਧਰਤੀ ਬਾਰੇ ਕੀ ਜਾਣੇ, ਉੱਥੇ ਬੈਠ ਕੇ ਲਿਖ ਰਿਹਾ, ਉੱਥੇ ਦੇ ਐਕਟਰ ਆ ਰਹੇ ਜਿਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਤੇ ਮੇਰਾ ਇੱਕ ਸੁਪਨਾ ਸੀ ਕਿ ਐਸਾ ਟਾਈਮ ਆਏਗਾ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਜਦ ਪੰਜਾਬੀ ਲਿਖਾਰੀ ਹੋਣਗੇ, ਇਸੇ ਧਰਤੀ ਦੇ ਐਕਟਰ ਹੋਣਗੇ, ਇਸੇ ਧਰਤੀ ਦੇ ਪ੍ਰੋਡਿਊਸਰ, ਡਾਇਰੈਕਟਰ ਸਾਰੇ ਹੋਣਗੇ। ਉਹ ਸੁਪਨਾ ਪੂਰਾ ਹੋ ਗਿਆ। ਬੜੀ ਬੜੀ ਪੰਜਾਬੀਅਤ ਪਈ ਹੈ, ਬੜਾ ਬੜਾ ਸਾਡਾ ਕਲਚਰ ਪਿਆ, ਤੇ ਇਕੱਲਾ ਕਾਮੇਡੀ ਵਾਲਾ ਕੰਮ ਨਹੀਂ ਹੈਗਾ। ਹੁਣ ਜਿਹੜੇ ਰਾਈਟਰਸ ਨੇ ਜਾਂ ਪ੍ਰੋਡਿਊਸਰਸ ਨੇ, ਡਾਇਰੈਕਟਰਸ ਨੇ, ਉਹਨਾਂ ਇੱਕ ਡਿਫਰੈਂਟ ਡਾਇਮੈਂਸ਼ਨ ਤੇ ਕੰਮ ਕਰਨਾ ਸ਼ੁਰੂ ਕੀਤਾ। ਉਹ ਸਾਡੇ ਇੱਕ ਭੇਡ ਚਾਲ ਹੈ ਵੀ ਇੱਕ ਫਿਲਮ ਹਿੱਟ ਹੋ ਗਈ ਹੈ ਤਾਂ ਦਸ ਫਿਲਮਾਂ ਦੇ ਨਾਲ ਦੀਆਂ ਬਣਾ ਦੇਣੀਆਂ। ਸੈੱਟ ਤੇ ਬੈਠ ਕੇ ਰਾਈਟਿੰਗ ਹੋ ਰਹੀ ਹੈ।
ਪੰਜਾਬੀ ਇੰਡਸਟਰੀ ਦੇ ਅਵਾਰਡਸ ਹੋ ਰਹੇ ਨੇ, ਅਵਾਰਡਸ ਬੜੀ ਅਹਿਮੀਅਤ ਰੱਖਦੇ ਹੁੰਦੇ ਨੇ ਇੱਕ ਕਲਾਕਾਰ ਦੀ ਜ਼ਿੰਦਗੀ ਦੇ ਵਿੱਚ, ਐਪਰੀਸੀਏਸ਼ਨ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ ਜੋ ਸਪਨ ਜੀ ਨੇ ਇਨੀਸ਼ੀਏਟਿਵ?
ਪਹਿਲੀ ਗੱਲ ਤਾਂ ਇਹ ਕਿ ਮੈਂ ਪਾਰਟ ਆਫ ਪੀਫਾ the team ਦਾ ਔਰ ਮੇਰਾ ਸਾਰਾ ਕੰਮ ਵੀ ਇਹ ਸੰਭਾਲਦੇ ਆ ਤੇ ਮੇਰਾ ਪਰਿਵਾਰ ਵੀ ਹੈ। ਅਵਾਰਡ ਫੰਕਸ਼ਨਸ ਬੜੇ ਹੋਏ ਨੇ ਪਹਿਲਾਂ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਆਹ ਪਾਰਟਿਕੂਲਰ ਟੀਮ ਹੈ ਪੀਫਾ ਦੀ, ਇਹ ਇੱਥੇ ਨਿਆਂ ਹੋਏਗਾ, ਜਿਹੜਾ ਡਿਜ਼ਰਵ ਕਰਦਾ ਉਹਨੂੰ ਅਵਾਰਡ ਮਿਲੇਗਾ। ਇੱਥੇ ਉਹ ਕੰਮ ਹੈ ਨਹੀਂ ਵੀ ਫਲਾਣੇ ਦਾ ਫੋਨ ਆ ਗਿਆ ਜੀ, ਧਮਕੇ ਦਾ ਫੋਨ ਆ ਗਿਆ ਜੀ, ਇਹਨੂੰ ਅਵਾਰਡ ਦੇ ਦਿਓ, ਜੋ ਕੁਝ ਅੱਜ ਤੱਕ ਹੁੰਦਾ ਰਿਹਾ। ਪਰ ਅਵਾਰਡ ਜ਼ਰੂਰੀ ਨੇ ਹਰ ਆਰਟਿਸਟ ਵਾਸਤੇ, ਉਹਦੀ ਜਿੰਦ ਜਾਨ ਹੈ। ਜੇ ਮੈਨੂੰ ਪੁੱਛੋ ਤਾਂ ਅਵਾਰਡ ਜਿਹੜਾ ਤੁਹਾਨੂੰ ਹੋਰ, ਜਿੱਦਾਂ ਮੈਂ ਮੇਰਾ ਦਿਲ ਕਰਦਾ ਮੈਨੂੰ ਅਵਾਰਡ ਮਿਲਿਆ ਤੇ ਮੈਂ ਹੋਰ ਦਸ ਫਿਲਮਾਂ ਕਰਾਂ, ਸੌ ਕਰਾਂ। ਸੋ I think ਬਹੁਤ ਜ਼ਰੂਰੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਐਦਾਂ ਮਹਿਸੂਸ ਹੁੰਦਾ ਸੀਗਾ ਕਿ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਥੱਲੇ ਆ ਕੇ ਅਵਾਰਡਸ ਮਿਲਦੇ ਆ। ਤੁਸੀਂ ਵੀ ਜਾਣਦੇ ਹੋ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਪਰ ਮੈਨੂੰ ਇੱਥੇ ਇਹ ਉਮੀਦ ਆ ਔਰ ਇਸੇ ਕਰਕੇ ਮੈਂ ਸੱਜਣਾਂ ਦੇ ਨਾਲ ਤੁਰਿਆ ਕਿ ਸੱਚੇ ਸੁੱਚੇ ਬੰਦੇ ਆ, ਜਿਹੜਾ ਡਿਜ਼ਰਵ ਕਰਦਾ ਉਹਨੂੰ ਅਵਾਰਡ ਮਿਲਣਾ ਚਾਹੀਦਾ। So all the best and thank you.
Bollywood 'ਚ ਵੀ ਅਸੀਂ ਗੱਲਾਂ ਸੁਣਦੇ ਹਾਂ ਕਿ ਅਵਾਰਡ ਜਿਹੜੇ ਫਿਕਸ ਹੋ ਜਾਂਦੇ ਨੇ, ਪਰ ਪੰਜਾਬੀ ਇੰਡਸਟਰੀ 'ਚ ਨਿਰਪੱਖ ਚੱਲ ਰਿਹਾ ਕੰਮ।
ਮੈਂ ਨਹੀਂ ਕਹਿੰਦਾ, ਧਰਮਿੰਦਰ ਨੇ ਆਖਿਆ ਵੀ ਮੈਨੂੰ ਸਾਰੀ ਜ਼ਿੰਦਗੀ ਫਿਲਮ ਫੇਅਰ ਅਵਾਰਡ ਮਿਲਿਆ ਉਦੋਂ ਜਦੋਂ ਮੈਂ ਡਿਜ਼ਰਵ ਹੀ ਨਹੀਂ ਕਰਦਾ ਸੀ। ਹਰ ਜਗ੍ਹਾ ਚੱਲਦਾ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੇ ਇੱਕ ਬਹੁਤ ਵੱਡਾ ਦੇਸ਼ 'ਚ ਰੌਲਾ, ਕੋਈ ਫੰਕਸ਼ਨ ਹੋਵੇ, ਕੁਛ ਹੋਵੇ ਤੇ ਉੱਤੋਂ ਫੋਨ ਬੜੇ ਆਉਂਦੇ ਆ ਤੇ ਥੱਲੇ ਵਾਲੇ ਬੜੇ ਛੇਤੀ ਆਪਣਾ ਜ਼ਮੀਰ ਛੱਡ ਜਾਂਦੇ ਆ। ਪਰ ਮੈਂ ਇਹ ਗੱਲ ਕਰਦਾ ਕਿ ਅਵਾਰਡ ਜਿਹੜਾ ਹੈ ਹਰੇਕ ਨੂੰ ਮਿਲਣਾ ਚਾਹੀਦਾ, ਲੇਕਿਨ ਜਿਹੜਾ ਡਿਜ਼ਰਵ ਕਰਦਾ ਉਹਨੂੰ ਵੀ ਮਿਲੇ, ਜਿਹਨੂੰ ਨਹੀਂ ਵੀ ਮਿਲਦਾ ਉਹ ਵੀ ਅਵਾਰਡ ਡਿਜ਼ਰਵ ਕਰਦਾ।
ਇੱਕ ਚੀਜ਼ ਆਖਰੀ ਪੁੱਛਾਂਗੇ ਤੁਹਾਡੇ ਤੋਂ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅਸੀਂ ਹੁਣ ਦੇਖ ਰਹੇ ਹਾਂ ਕਿ ਕਾਮੇਡੀ ਤੋਂ ਹਟ ਕੇ ਬੜੇ ਸੰਜੀਦਾ ਜਿਹੜੇ ਵਿਸ਼ੇ ਨੇ ਉਹ ਵੀ ਸਾਹਮਣੇ ਆ ਰਹੇ ਨੇ ਔਰ ਪੰਜਾਬੀ ਇੰਡਸਟਰੀ ਗਰੋ ਕਰਦੀ ਹੈ। ਤੁਹਾਡੇ ਤੁਹਾਡੇ ਸ਼ਬਦ ਲੈਣਾ ਚਾਹਾਂਗੇ, ਚਾਰ ਸ਼ਬਦ, ਕਿ ਤੁਸੀਂ ਪੰਜਾਬੀ ਇੰਡਸਟਰੀ ਨੂੰ ਦੋ ਹਜ਼ਾਰ ਚੌਵੀ ਚ ਕਿਵੇਂ ਦੇਖਦੇ ਹੋ?
ਮੈਂ ਰਾਈਟਰ ਨੂੰ ਹਮੇਸ਼ਾ ਕਿਹਾ, ਔਰ ਜਦ ਮੈਂ ਫਿਲਮਾਂ ਸ਼ੁਰੂ ਕੀਤੀਆਂ ਸੀ ਅੱਜ ਤੋਂ ਕੋਈ ਪੰਜਾਹ ਸਾਲ ਪਹਿਲਾਂ, ਤੇ ਮੈਨੂੰ ਇਹ ਲੱਗਦਾ ਸੀ ਵੀ ਬੰਬੇ ਜਿਹੜਾ ਬੰਦਾ ਰਹਿ ਰਿਹਾ ਉਹ ਪੰਜਾਬ ਦੀ ਧਰਤੀ ਬਾਰੇ ਕੀ ਜਾਣੇ। ਉੱਥੇ ਬੈਠ ਕੇ ਲਿਖ ਰਿਹਾ, ਉੱਥੇ ਦੇ ਐਕਟਰ ਆ ਰਹੇ ਜਿਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਤੇ ਮੇਰਾ ਇੱਕ ਸੁਪਨਾ ਸੀ ਕਿ ਐਸਾ ਟਾਈਮ ਆਏਗਾ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਜਦ ਪੰਜਾਬੀ ਲਿਖਾਰੀ ਹੋਣਗੇ ਇਸ ਧਰਤੀ ਤੇ, ਇਸੇ ਧਰਤੀ ਦੇ ਐਕਟਰ ਹੋਣਗੇ, ਇਸੇ ਧਰਤੀ ਦੇ ਪ੍ਰੋਡਿਊਸਰ, ਡਾਇਰੈਕਟਰ ਸਾਰੇ ਹੋਣਗੇ। ਉਹ ਸੁਪਨਾ ਪੂਰਾ ਹੋ ਗਿਆ। ਪਰ ਮੈਂ ਰਾਈਟਰ ਨੂੰ ਬੜੀ ਵਾਰੀ ਗੱਲ ਕਹੀ, ਅਸੀਂ ਸ਼ੂਟਿੰਗ ਕਰ ਰਹੇ ਹਾਂ ਪਿੰਜਰਾ ਪਿਕਚਰ ਦੀ, ਮੇਰੀ ਰਾਈਟਰ ਨਾਲ ਉਹ ਡਿਸਕਸ਼ਨ ਹੁੰਦੀ ਹੈ। ਹੁਣ ਮੈਂ ਉਹ ਕੰਮ ਛੱਡਤਾ ਵੀ ਜੋ ਤੂੰ ਕਹਤਾ ਤੇ ਕਰ ਲਓ। ਇੰਨਾ ਡੈਪਥ ਹੈ ਪੰਜਾਬੀ ਕਲਚਰ ਦੇ ਵਿੱਚ ਕਿ ਉਹ ਇਕੱਲੀ ਕਾਮੇਡੀ ਉੱਤੇ ਬਣ ਕੇ ਰਹਿ ਗਈ ਹੈ, ਉਹ ਇਸ ਤਰ੍ਹਾਂ ਹੁੰਦਾ ਨਹੀਂ। ਹੁਣ ਦੇਵ ਖਰੋੜ ਦੀ ਫਿਲਮ ਆਈ ਹੈ, ਇੱਕ ਬੜਾ ਜੱਟ ਹੀਰੋ ਆਇਆ, ਮੈਂ ਬੜਾ ਫੈਨ ਉਸ ਬੰਦੇ ਦਾ। ਸੋ I think ਬਹੁਤ ਕੁਝ ਕਰਨ ਨੂੰ ਪਿਆ, ਬੜੇ ਬੜੇ ਜਰਨੈਲ ਪਏ ਨੇ, ਬੜੀ ਬੜੀ ਪੰਜਾਬੀਅਤ ਪਈ ਹੈ, ਬੜਾ ਬੜਾ ਸਾਡਾ ਕਲਚਰ ਪਿਆ, ਤੇ ਇਕੱਲਾ ਕਾਮੇਡੀ ਵਾਲਾ ਕੰਮ ਨਹੀਂ ਹੈਗਾ। ਹੁਣ ਜਿਹੜੇ ਰਾਈਟਰਸ ਨੇ ਜਾਂ ਪ੍ਰੋਡਿਊਸਰਸ ਨੇ, ਡਾਇਰੈਕਟਰਸ ਨੇ, ਉਹਨਾਂ ਇੱਕ ਡਿਫਰੈਂਟ ਡਾਇਮੈਂਸ਼ਨ ਤੇ ਕੰਮ ਕਰਨਾ ਸ਼ੁਰੂ ਕੀਤਾ। ਅਸੀਂ ਹੁਣ ਜਿਹੜੀ ਫਿਲਮ ਕਰ ਰਹੇ ਹਾਂ ਉਹ ਰੰਗਰੂਟ ਦੀ ਤਰ੍ਹਾਂ ਜਿਹੜੀ ਪਿੰਜਰਾ ਫਿਲਮ ਹੈ, ਵਰਲਡ ਵਾਰ ਟੂ ਦੀ ਹੈ ਕਹਾਣੀ। ਬੜਾ ਡਿਫਿਕਲਟ ਰੋਲ ਹੈ ਜਿਹੜਾ ਮੈਂ ਕਰ ਰਿਹਾ। ਮੇਰਾ ਖਿਆਲ ਦਸ ਰਾਤਾਂ ਦਸ ਦਿਨ ਹੋ ਗਏ ਮੈਂ ਸੁੱਤਾ ਨਹੀਂ, ਕਿਉਂਕਿ ਉਹ ਰੋਲ ਹੀ ਬੜਾ ਵੱਡਾ ਇੱਕ ਜਰਨੈਲ ਦਾ। ਸੋ I think ਬਹੁਤ ਸਾਰੀਆਂ ਚੀਜ਼ਾਂ ਲਿਖ ਰਹੇ ਨੇ ਲਿਖਾਰੀ, ਔਰ ਮੈਂ ਰਾਈਟਰਸ ਨੂੰ ਕਹਿੰਦਾ ਵੀ ਹੁੰਦਾ ਵੀ ਕਾਪੀ ਨਹੀਂ ਕਰਨਾ, ਕੋਈ ਨਵੀਂ ਚੀਜ਼ ਲਿਖੋ। ਸਾਡੇ ਇੱਕ ਭੇਡ ਚਾਲ ਹੈ ਵੀ ਇੱਕ ਫਿਲਮ ਹਿੱਟ ਹੋ ਗਈ ਹੈ ਤਾਂ ਦਸ ਫਿਲਮਾਂ ਉਹਦੇ ਨਾਲ ਦੀਆਂ ਬਣਾ ਦੇਣੀਆਂ ਨੇ। ਸੈੱਟ ਤੇ ਬੈਠ ਕੇ ਰਾਈਟਿੰਗ ਹੋ ਰਹੀ ਹੈ, ਸੈੱਟ ਤੇ ਬੈਠ ਕੇ ਸਕਰੀਨ ਲਿਖਿਆ ਜਾ ਰਿਹਾ, ਇਸ ਤਰ੍ਹਾਂ ਨਹੀਂ ਹੈਗਾ। ਇੱਕ ਸਟੋਰੀ ਤੇ ਕੰਮ ਹੋਣਾ ਚਾਹੀਦਾ, ਕੰਟੈਂਟ ਚੰਗਾ ਤਾਂ ਹੀ ਹੋਊਗਾ ਜੇ ਸਕਰੀਨ ਪਲੇ ਤੇ ਡਾਇਰੈਕਟਰ, ਪ੍ਰੋਡਿਊਸਰ ਜਿਹੜੇ ਹੈਗੇ ਆ ਉਹ ਨਾਲ ਤੁਰਨਗੇ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਆਪਣੇ ਪ੍ਰੋਡਿਊਸਰ ਨੂੰ ਸੇਫ ਕਰਕੇ ਚੱਲੋ। ਇਹ ਨਹੀਂ ਵੀ ਪ੍ਰੋਡਿਊਸਰ ਆ ਗਿਆ ਤਾਂ ਉਹਨੂੰ ਮੁੰਨ ਲੈਣਾ ਤੇ ਮੁੜ ਕੇ ਉਹ ਘਰ ਜਾਣ ਜੋਗਾ ਇਹਨਾਂ ਰਵੇ ਵਿਚਾਰਾ। ਇਹ ਕੰਮ ਹੋ ਰਿਹਾ ਇੱਥੇ, ਠੀਕ ਹੈ ਜੀ। ਸੋ ਤੁਸੀਂ ਪ੍ਰੋਡਿਊਸਰ ਨੂੰ ਸੇਫ ਕਰੋ, ਉਹਦੇ ਨਾਲ ਮਿਲ ਕੇ ਚੱਲੋ, ਉਹਦਾ ਸਹਾਰਾ ਬਣੋ। ਸਾਰੇ ਐਕਟਰ, ਸਾਰੇ ਲੋਕ, ਸਾਰੇ ਯੂਨਿਟ ਵਾਲੇ, ਸਾਰੇ ਪ੍ਰੋਡਕਸ਼ਨ ਵਾਲੇ, ਇਹ ਬੁਲੰਦ ਆਵਾਜ਼ 'ਚ ਗੱਲ ਕਰਨਾ, ਆਪ ਨੂੰ ਠੀਕ ਕਰੋ ਸਾਰੇ, ਕਿਉਂਕਿ ਹਰਾਮ ਦਾ ਪੈਸਾ ਨਾ ਪਚਣਾ ਤੇ ਨਾ ਕਿਤੇ ਪਚੂਗਾ। ਘਰਦਿਆਂ ਨੂੰ ਜਾ ਕੇ ਦਿਓਗੇ, ਬੱਚਿਆਂ ਦੇ ਵਿੱਚ ਜ਼ਹਿਰ ਜਾਊਗੀ। ਸੋ ਮੇਰੇ ਹਿਸਾਬ ਨਾਲ ਪ੍ਰੋਡਿਊਸਰ ਨੂੰ ਸੇਵ ਕਰਨਾ ਬਹੁਤ ਜ਼ਰੂਰੀ ਹੈ। ਹਜ਼ਾਰਾਂ ਪ੍ਰੋਡਿਊਸਰ ਮੈਨੂੰ ਮਿਲੇ ਨੇ ਜਿਹੜੇ ਕਹਿੰਦੇ ਜੀ ਮੈਂ ਪੰਜਾਬੀ ਫਿਲਮ ਮੁੜ ਕੇ ਨਹੀਂ ਬਣਾਉਣੀ। ਉਹਨਾਂ ਨਾਮ ਕੋਟ ਕੀਤੇ ਨੇ ਕਿ ਜੀ ਮੇਰੇ ਨਾਲ ਕਿਹਨੇ ਕਿਹਨੇ ਕੀ ਕੀਤਾ। ਸੋ ਇਹ ਚੀਜ਼ ਆਪਾਂ ਨੂੰ ਛੱਡ ਕੇ ਇੱਕ ਉੱਚੇ ਪੱਧਰ ਤੇ ਚੱਲਣਾ ਚਾਹੀਦਾ। ਜਿਵੇਂ ਸਾਊਥ ਇੰਡੀਅਨ ਫਿਲਮਸ ਹੈ, ਉੱਥੇ ਕਿਸੇ ਵੀ ਪ੍ਰੋਡਿਊਸਰ ਦੀ ਫਿਲਮ ਨਾ ਚੱਲੇ। ਮੈਂ ਕੰਮ ਕਰਕੇ ਆਇਆ ਰਜਨੀਕਾਂਤ ਜੀ ਨਾਲ, ਕਮਲ ਹਾਸਨ ਜੀ ਨਾਲ ਇੰਡੀਅਨ ਟੂ ਕੀਤੀ ਹੈ, ਦੋ ਸਾਲ ਹੋ ਗਏ ਸਾਨੂੰ ਕੰਮ ਕਰਦੇ। ਉੱਥੇ ਹਰੇਕ ਪ੍ਰੋਡਿਊਸਰ ਜਿਹੜਾ ਫਲॉਪ ਹੁੰਦਾ ਜਾਂ ਪੈਸੇ ਲੂਜ਼ ਕਰਦਾ, ਉਹਨੂੰ ਰਜਨੀਕਾਂਤ ਜੀ ਕਹਿੰਦੇ ਨੇ ਆਹ ਫੜ ਸੌ ਕਰੋੜ ਰੁਪਈਆ, ਜਾ ਫਿਲਮ ਬਣਾ।
ਕੀ ਬਾਤ।
ਸਾਡੇ 'ਚ ਗੱਲ ਹੈ ਹੀ ਨਹੀਂ। ਸਾਡੇ ਦੇ ਟੰਗ ਖਿੱਚ, ਐਕਟਰ ਐਕਟਰ ਦੀ ਟੰਗ ਖਿੱਚਦਾ, ਪ੍ਰੋਡਿਊਸਰ ਪ੍ਰੋਡਿਊਸਰ ਟੰਗ ਖਿੱਚਦਾ, ਡਾਇਰੈਕਟਰ ਡਾਇਰੈਕਟਰ ਟੰਗ ਖਿੱਚਦਾ, ਜਿਹਨੇ ਚਾਰ ਗਾਣੇ ਕੀਤੇ ਉਹ ਡਾਇਰੈਕਸ਼ਨ ਕਰਨ ਲੱਗ ਜਾਂਦਾ। ਸੋ ਮੈਂ ਸਮਝਦਾ ਹੁਣ ਮੇਰਾ ਬੇਟਾ ਵਿਕਟਰ, ਮੈਂ ਕਿਹਾ ਜ਼ਮੀਨ ਤੋਂ ਸ਼ੁਰੂ ਹੋਇਆ, ਮੈਂ ਕਿਹਾ ਮੈਂ ਉੱਧਰ ਦੇਖੂੰਗਾ ਜਿੱਦਣ ਤੂੰ ਸਟੀਵਨ ਸਪੀਲਬਰਗ ਦੇ ਬਰਾਬਰ ਦਾ ਡਾਇਰੈਕਟਰ ਬਣੇਗਾ। ਉਹਦੇ ਲਈ Yograj Singh ਦਾ ਨਾਮ ਨਹੀਂ ਕੰਮ ਆਉਣਾ, ਤੂੰ ਉਹ ਸਭ ਕੁਝ ਕਰਨਾ ਜਿਹੜਾ ਇੱਕ ਆਮ ਸਟਰਗਲਰ ਨੂੰ ਕਰਨਾ ਚਾਹੀਦਾ। ਮੇਰੇ ਘਰ ਦੀ ਕਹਾਣੀ ਮੇਰੇ ਨਾਲ ਆਇਆ ਹੋਇਆ, ਮੈਂ ਨਹੀਂ ਕਿਸੇ ਨੂੰ ਸਿਫਾਰਿਸ਼ ਕਰਨੀ ਤੇਰੀ, ਤੂੰ ਉਸ ਯੋਗ ਹੋਣਾ ਚਾਹੀਦਾ ਕਿ ਜਾ ਕੇ ਲੋਕ ਕਹਿਣ ਵੀ ਹਾਂ। ਮੈਂ ਕਿਹਾ ਇਹ ਵੀ ਨਹੀਂ ਕਹਿਣਾ ਮੈਂ ਯੋਗਰਾਜ ਦਾ ਬੇਟਾ। ਸੋ I think ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਮੈਟਰ ਕਰਦੀਆਂ ਸਾਡੀ ਪੰਜਾਬੀ ਇੰਡਸਟਰੀ 'ਚ। ਪਿਛਲੇ ਸਾਲ ਅੱਠ ਸੌ ਕਰੋੜ ਦਾ ਬਿਜ਼ਨਸ ਹੋਇਆ ਜੀ ਪੰਜਾਬੀ ਫਿਲਮ ਇੰਡਸਟਰੀ ਦਾ, ਪਚਾਨਵੇਂ ਪਰਸੈਂਟ ਫਿਲਮਾਂ ਫਲਾਪ ਹੋਈਆਂ। ਇਹਦਾ ਜਵਾਬਦਾਰ ਕੌਣ ਹੈ? ਐਕਟਰ ਜਵਾਬਦਾਰ ਨੇ, ਪ੍ਰੋਡਿਊਸਰ ਜਵਾਬਦਾਰ ਹੈ, ਡਾਇਰੈਕਟਰ ਜਵਾਬਦਾਰ ਹੈ, ਕੌਣ ਹੈ? ਮਿੰਟੋ ਮਿੰਟੀ ਪੈਸਾ ਕਮਾਉਣ ਦਾ ਚੱਕਰ ਨਹੀਂ ਹੋਣਾ ਚਾਹੀਦਾ, ਪੈਸ਼ਨ ਹੋਣਾ ਚਾਹੀਦਾ ਕੰਮ ਕਰਨ ਦਾ। ਔਰ ਜਿਸ ਬੰਦੇ 'ਚ ਪੈਸ਼ਨ ਹੈ, ਮੇਰੇ ਨਾਲ ਡੈਰਲ ਆਇਆ ਜਿਹਨੇ ਅੰਗਰੇਜ਼ ਜਿਹਨੇ ਕੰਮ ਕੀਤਾ ਸੱਜਣ ਸਿੰਘ ਰੰਗਰੂਟ 'ਚ, ਮੈਂ ਉਹਨੂੰ ਲੈ ਕੇ ਆਇਆ ਨਾਲ। ਮੈਂ ਕਿਹਾ ਮੈਂ ਤੈਨੂੰ ਇੰਟਰੋਡਿਊਸ ਕਰਨਾ ਚਾਹੁੰਦਾ ਤੇ ਪੰਜਾਬੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕਿੱਡੀ ਮਾਣ ਵਾਲੀ ਗੱਲ ਹੈ ਕਿ ਇੰਗਲੈਂਡ ਦੇ ਹਾਲੀਵੁੱਡ ਦੇ ਐਕਟਰ ਜਿਹੜੇ ਆ ਆਪਣੀ ਫਿਲਮਾਂ 'ਚ ਕੰਮ ਕਰਦੇ। ਸੋ ਮੇਰਾ ਮੈਨੂੰ ਲੱਗਦਾ ਆਉਣ ਵਾਲੇ ਵਕਤ ਦੇ ਵਿੱਚ ਕਾਫੀ ਕੁਝ ਚੇਂਜ ਹੋਊਗਾ। ਇਸ ਸਾਲ ਡਿਫਰੈਂਟ ਟਰੈਕ ਦੀਆਂ ਫਿਲਮਾਂ ਬਣਨਗੀਆਂ, ਯੋਧਿਆਂ ਦੀ ਫਿਲਮ ਬਣੂਗੀ ਔਰ ਇੱਕ ਫਿਲਮ ਇੰਡਸਟਰੀ ਨੂੰ ਇੱਕ ਡਿਫਰੈਂਟ ਸਬਜੈਕਟ ਤੇ ਕੰਟੈਂਟ ਦੀ ਲੋੜ
ਆਖਰੀ ਸਵਾਲ, ਦੋ ਹਜ਼ਾਰ ਵੀਹ ਦੀ ਬੈਸਟ ਫਿਲਮ Yograj Singh ਦੇ ਲਈ ਕਿਹੜੀ ਰਹੀ?
ਹੈ। ਜੇ ਮਾਂ ਪੰਜ ਸੱਤ ਬੱਚੇ ਜੰਮ ਲਏ ਤੇ ਉਹਨੂੰ ਤੁਸੀਂ ਇਹ ਸਵਾਲ ਪੁੱਛੋ ਵੀ ਤੈਨੂੰ ਕਿਹੜਾ ਬੱਚਾ ਪਿਆਰਾ ਹੈ, ਮੇਰੇ ਲਈ ਕ੍ਰਿਕਟ, ਕ੍ਰਿਕਟਰਸ, ਬੱਚੇ ਜਿਹੜੇ ਟ੍ਰੇਨ ਕੀਤੇ ਪੱਚੀ ਹਜ਼ਾਰ, ਛੱਬੀ ਹਜ਼ਾਰ, including Yuvraj Singh, film industry, ਫਿਲਮਾਂ, ਇਹ ਮੇਰੇ ਬੱਚੇ ਨੇ ਤੇ ਮੈਨੂੰ ਹਰ ਬੱਚਾ ਪਿਆਰਾ। ਹਾਂ, ਹੋ ਸਕਦਾ ਕਿਸੇ ਦਾ ਰੰਗ ਕਾਲਾ ਹੋਵੇ, ਕੋਈ ਅਪਾਹਿਜ ਹੋਵੇ, ਕੋਈ ਚੱਲ ਨਾ ਸਕੇ, ਕੋਈ ਡਿੱਗਿਆ ਪਿਆ ਹੋਵੇ, ਮੈਂ ਸਾਰੇ ਬੱਚਿਆਂ ਨੂੰ ਮੋਢੇ ਤੇ ਚੱਕ ਕੇ ਚੱਲਦਾ ਤੇ ਮੇਰੇ ਲਈ ਸਾਰੀ ਫਿਲਮਾਂ ਅਹਿਮ ਨੇ, ਬੇਸ਼ੱਕ ਜੋ ਮੈਂ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।